ਪੈੜੀਆਂ ਲਈਆਂ ਠੇਕਿਆ ਤੇ ਉਹ ਸਾਡਾ ਬੁਰਾ ਹਾਲ ਹੋ ਗਿਆ। ਜਵਾਨੀ ਹਾਰੀ ਲੁੜ ਗਈ ਏ, ਅਸੀਂ ਮਹੇ ਬਚੇ ਆ। ਮੋਗੇ ਜਦ ਆਪਰੇਸ਼ਨ ਕਰਾਇਆ ਏ, ਛਿੱਪਾਂ ਲਈਆਂ ਵਈਆਂ ਦੇ ਤੋਂ ਇਹਦੇ ਕੰਮ ਹੈ ਕਰਦੀਆਂ ਦੇ।
ਮਾਤਾ, ਪਹਿਲਾਂ ਹੜ੍ਹਾਂ ਤੋਂ ਪਹਿਲਾਂ ਤਾਂ ਵਧੀਆ ਜ਼ਿੰਦਗੀ ਚੱਲਦੀ ਹੋਣੀ ਹੈ।
ਉਦੋਂ ਤਾਂ ਬ- ਵਧੀਆ ਸੀ।
ਨਹੀਂ ਲੱਗਦਾ ਮਾਤਾ, ਰਾਸ਼ਨ ਦਾ ਲੋਕੀ ਗਲਤ ਵਰਤੋਂ ਕਰੀ ਜਾਂਦੇ ਆ?
ਆ ਬਹੁਤ ਗਲਤ ਕਰਦੇ ਨੇ। ਹਾਂ, ਆਹ ਤੇਰੇ ਆਹ ਦੀ ਪੈੜੀ ਡਿੱਗ ਪਈ, ਉਹ ਸਾਡੇ ਬੰਦੇ ਲੁੜ ਗਏ। ਬੰਦਾ ਲੁੱਟਦੇ ਨੇ ਰਾਤ ਨੂੰ, ਭੱਜਦੇ ਕਿਉਂ ਨੇ ਬੇੜੀਆਂ ਲੈ ਤੇ ਤੇ
ਕਰਜ਼ਾ ਦੇਣਾ ਦਸ ਲੱਖ ਰੁਪਈਆ ਕੌਣ ਦੇਵੇਗਾ?
ਕਿੱਲੇ ਆਈ ਤੇ ਗਈ ਚਲੀ ਦਾਰਾਂ ਤੋਂ ਪਾਰ
ਮੈਂ ਕਿੱਥੋਂ ਖਾਉਂਦਾ? ਮੇਰਾ ਬਾਲ ਬੱਚਾ ਕਿੱਥੋਂ ਖਾਉਂਦਾ? ਮੈਂ ਕਿੱਥੋਂ ਖਾਵਾਂਗਾ?
ਮੈਂ ਆਪ ਕਿੱਥੋਂ ਖਾਵਾਂ? ਨਹੀਂ, ਮੇਰੇ ਬਾਰਡਰ ਤੋਂ ਗਈ ਚਲੀ।
ਲੰਬੀਆਂ ਚਲੀਆਂ ਗਈਆਂ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਨੇ ਆ ਤੇ ਟੈਂਡੀ ਵਾਲਾ ਪਿੰਡ ਦੇ ਵਿੱਚ ਮੌਜੂਦ ਆ, ਜਿਹੜਾ ਫਿਰੋਜ਼ਪੁਰ ਦੇ ਕੋਲੇ ਪੈਂਦਾ ਏ। ਨਾਲ ਤੁਸੀਂ ਦੇਖ ਸਕਦੇ ਹੋ ਬਾਰਡਰ ਦੇ ਨੇੜਲੇ ਪਿੰਡ ਨੇ ਇਹ। ਤਾਂ ਮਾਤਾ ਜੀ ਵੀ ਨੇ ਇੱਥੇ, ਕਿਉਂਕਿ ਇਸ ਪਿੰਡ ਦੇ ਵਿੱਚ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਆ। ਮਾਂ, ਹੜ੍ਹਾਂ ਨੇ ਬਹੁਤ ਨੁਕਸਾਨ ਕਰਤਾ।
ਬਹੁਤ ਕੀਤਾ ਏ। ਪੈੜੀਆਂ ਲਈਆਂ ਠੇਕਿਆ ਤੇ ਉਹ ਸਾਡਾ ਬੁਰਾ ਹਾਲ ਹੋ ਗਿਆ। ਜਵਾਨੀ ਹਾਰੀ ਲੁੜ ਗਈ ਏ, ਅਸੀਂ ਮਹੇ ਬਚੇ ਆ। ਮੋਗੇ ਜਦ ਆਪਰੇਸ਼ਨ ਕਰਾਇਆ ਏ, ਉਹ ਮੇਰਾ ਪਤੀ ਮਰ ਜਾਂਦਾ ਤੇ ਮੈਨੂੰ ਲੋਕੀ ਆਖੇ ਆ ਕੀ ਹੋ ਗਿਆ ਏ ਹੈ ਤੇ ਬਾਬਾ ਨੋਵਾਂ ਦੀ ਬਚਾ ਲਿਆ ਤੋਂ ਬਚਾ ਲੈ।
ਹੂੰ ਠੀਕ। ਪਰ ਮਾਤਾ, ਤੁਹਾਨੂੰ ਤਾਂ ਸਾਰੀ ਉਮਰ ਚਿੰਤਾ ਹੀ ਰਹੀ ਹੈ, ਕਦੇ ਬਾਰਡਰ ਤੇ ਜੰਗ ਲੱਗੀ ਤਾਂ ਭੱਜਣਾ ਪੈਂਦਾ, ਕਦੇ ਕੋਈ ਹੋਰ ਚੱਕਰ ਪੈ ਜਾਂਦਾ।
ਹਾਂ ਹੋਰ ਅੱਗੇ ਰੋਲਾ ਆਂਦ ਰੋਲਾ ਪਾਊ ਗੋਲਾ ਹੱਟੂ ਨੂੰ ਮੋਹੜੇ ਉਹ ਹਮਾਨ ਇਹਦੇ ਆਪਣੇ ਅਮਰੀਕਾ ਪਿੰਡ, ਜੋਧਾ ਦੇ ਪਿੰਡ, ਚੱਕ ਰਾਜੇ ਵਾਲੇ, ਸ਼ਾਹਕੋਟ, ਜਲੰਧਰ ਤੇ ਕੋਈ ਇੱਥੇ ਬੰਨੀਆਂ ਅਜੇ ਹੱਥ ਉੱਥੇ ਪਏ ਨੇ। ਮੈਂ ਆਪ ਦਿੱਲੀ ਰਹਿੰਦੀ ਆ। ਦੁਨੀਆ ਕਿਹੜੀ ਆਪ ਪਿੰਡ ਗੰਦਾ ਟੈਂਡੀ ਵਾਲਾ ਤੇ ਹਮਾਨ ਕੱਲ ਆਇਆ ਮੰਨਦਾ ਮੈਨੂੰ ਨਹੀਂ ਦਿੱਤਾ ਨੇ, ਬੁਰਾ ਹਾਲ ਕੀਤਾ ਨੇ। ਪੁਲਿਸ ਵਾਲੇ ਉਹਨਾਂ ਨੂੰ ਦਿੱਤੀ ਗਏ ਨੇ, ਆਧਾਰ ਕਾਰਡ ਚੜਾਈ ਗਏ ਨੇ, ਚੜਾਈ ਗਏ ਨੇ ਤੇ ਅਸੀਂ ਵੀ ਪਾਣੀ 'ਚ ਡੁੱਬੇ ਤੇ ਆਪਣੀ ਜਵਾਨੀ ਨਹੀਂ ਰਹਿ ਗਈ।
ਤੈਨੂੰ ਰਾਸ਼ਨ ਨਹੀਂ ਮਿਲਿਆ?
ਉਹ ਰਾਸ਼ਨ ਤਾਂ ਫੇਰ ਟੱਕਰ ਗਏ ਨੇ। ਕਿਹੜੀਆਂ ਮੰਜੀਆਂ ਆਈਆਂ ਨੇ, ਰਾਣੇ ਆਏ ਨੇ, ਕਿਹੜੇ ਬੁੜੀਆਂ ਜੱਫੇ ਆਏ ਵਿਹੜੇ ਦੀ ਪਾ ਤੇ ਹਮਣ ਦੀਆਂ ਹੈ।
ਹੂੰ ਤੈਨੂੰ ਕਿਉਂ ਨਹੀਂ, ਤੇਰੇ ਨਾਲ ਵਿਤਕਰਾ ਕਿਉਂ ਕਰਤਾ?
ਉਹ ਆਂਦੇ ਨੇ ਇਹਨੂੰ ਨਹੀਂ ਦਿਆਨੇ, ਇਹ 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 ਪਿੰਡ ਦੀ ਨਹੀਂ ਤੇ ਮੈਂ ਤੂੰ ਇਹ ਪਿੰਡ ਦੀ, ਤੂੰ ਪਾਕਿਸਤਾਨ ਦੀ ਗਈਆਂ ਦੇ ਵੀ ਪਾਕਿਸਤਾਨ ਨਾਲ ਰਲੀਆਂ ਵਈਆਂ ਦੇ ਵੀ ਛਿੰਬਾ ਲਈਆਂ ਵਈਆਂ ਦੇ ਤੋਂ ਇਹਦੇ ਕੰਮ ਹੈ ਕਰਦੀਆਂ ਦੇ।
ਠੀਕ ਹੈ। ਮਾਤਾ, ਪਹਿਲਾਂ ਹੜ੍ਹਾਂ ਤੋਂ ਪਹਿਲਾਂ ਤਾਂ ਵਧੀਆ ਜ਼ਿੰਦਗੀ ਚੱਲਦੀ ਹੋਣੀ ਆ।
ਉਦੋਂ ਤਾਂ ਬ- ਵਧੀਆ ਸੀ, ਹੁਣ ਲੋਕਾਂ ਕੁੱਟ ਕੁੱਟ ਤੇ।
ਬੱਚੇ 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 ਹੈ ਨਹੀਂ ਤੇਰੇ?
ਤੇਰੇ ਪੁੱਤਰ ਮੇਰੇ ਦੋ ਹੈਗੇ ਨੇ, ਉਹ ਹੇਵਾ ਬਾੜ ਕਰਦੇ ਨੇ, ਉਹਨਾਂ ਬਚਾਇਆ ਹੀ ਤੇ ਮੈਂ ਵੀ ਬਚੀ ਫਿਰੀ ਆ, ਤੈਨੂੰ ਭਜਾਈ ਫਿਰਨੀ ਆ। ਤੇ ਸਾਡਾ ਹਮਾਨ ਉਹ ਗੁਰਦੁਆਰੇ ਜਿਹੜਾ ਹੈਗਾ ਏ ਬਾਹਰ ਆ ਉੱਥੇ ਉੱਥੇ ਹਮਾਨ ਦੇਣਾ ਚਾਹੀਦਾ, ਐ ਗੁੱਟ ਵਿੱਚ ਨਹੀਂ ਆਣਾ।
ਨਹੀਂ ਲੱਗਦਾ ਮਾਤਾ, ਰਾਸ਼ਨ ਦਾ ਲੋਕੀ ਗਲਤ ਵਰਤੋਂ ਕਰੀ ਜਾਂਦੇ ਆ?
ਆ ਬਹੁਤ ਗਲਤ ਕਰਦੇ ਨੇ।
ਠੀਕ ਹੈ।
ਹਾਂ, ਆਹ ਤੇਰੇ ਆਹ ਦੀ ਪੈੜੀ ਡਿੱਗ ਪਈ, ਉਹ ਸਾਡੇ ਬੰਦੇ ਲੁੜ ਗਏ। ਬੰਦਾ ਲੁੱਟਦੇ ਨੇ ਰਾਤ ਨੂੰ, ਭੱਜਦੇ ਕਿਉਂ ਨੇ ਬੇੜੀਆਂ ਲੈ ਤੇ।
ਰਾ- ਝੂਠ ਮਾਰਦੇ ਆ ਮਤਲਬ?
ਵਾਰੇ ਝੂਠ ਮਾਰਦੇ ਨਾ, ਵੇੜਾ ਹਰ ਗੰਦਾ ਏ।
ਠੀਕ ਹੈ।
ਸਰਪੰਚਾਂ ਨੇ ਮੈਨੂੰ ਛਡਾ ਤੇ ਲਿਆ, ਫਲਾਣਾ ਘਰ ਢਮਕਾਣਾ ਕਰੇ ਤੇ ਕੋਈ ਕਹੋ ਕਰੇ।
ਨਹੀਂ ਲੱਗਦਾ ਕਿਉਂ ਹੈਗਾ ਮਾਤਾ, ਲੋਕੀ ਤਾਂ ਡੁੱਬੀ ਜਾਂਦੇ ਨੇ, ਮਸਾਂ ਤਾਂ ਲੋਕੀ ਮਦਦ ਕਰਨ ਆਉਂਦੇ ਨੇ, ਰਾਸ਼ਨ ਲੈ ਕੇ ਆਉਂਦੇ ਨੇ, ਫਿਰ ਝੂਠ।
ਹਾਂ, ਉਹ ਨਿਆਂਦੇ ਨੇ ਤੂੰ ਆਂਦੇ ਨਹੀਂ ਖਾਈ, ਰੱਜੋ ਨੂੰ ਨਾ ਦੇਈਏ।
ਅੱਛਾ, ਤੇਰਾ ਨਾਂ ਰੱਜੋ ਆ?
ਹਾਂ।
ਤੇ ਰੱਜੋ ਤੋਂ ਕਿਉਂ ਆ ਵੀ ਰੱਜੋ ਨੂੰ ਰੱਜ ਲੈਣ ਦਿਓ।
ਉਹ ਆਂਦੇ ਨੇ ਰੱਜੋ ਖਾ ਗਈ, ਪਿੰਡ ਹਾਰੇ ਨੂੰ ਢਾਹ ਕੇ ਜਾਵੇ ਦੀ।
ਅੱਛਾ।
ਤੇ ਮੈਂ ਤਾਂ ਆਖਾਂ ਵੀ ਆ ਪਿੰਡ ਹੀ ਆਵੇ ਤੂੰ ਸਾਰੀ ਢਾਹ ਲੱਗ ਜਾਵੇ।
ਨਹੀਂ
ਉਹ ਮਾਮੀ, ਮੇਰੀ ਤੇ ਸਾਰੀ ਗਈ ਚਲੀ ਜ਼ਮੀਨ, ਨਾ ਮੈਨੂੰ ਵਾਸਤਾ, ਮੈਨੂੰ ਨਾ ਦੁੱਖ ਦੇ।
ਤੇਰੀ ਤੇਰੀ ਗਈ।
ਹੋਰ ਕਿੰਦੀ ਗਈ ਆ? ਸਾਰੀ ਤਿੰਨ ਕਿੱਲੇ ਵਿੱਚ ਗਈ ਚਲੀ ਤੇ ਮੈਨੂੰ ਕਿਉਂ ਐਵੇਂ ਤੂੰ ਆਦੀ ਮਾਮੀ ਉਹਦੇ ਸਾਨੂੰ ਤੂੰ ਹਾਰਾ ਗਿਆ ਬੇੜਾ ਸਾਡਾ ਕਰਕੇ ਕਰਜ਼ਾ ਦੇਣਾ ਦਸ ਲੱਖ ਰੁਪਈਆ ਕੌਣ ਦੇਵੇਦਾ?
ਆਦੇ ਪੰਜੂ ਤੈਨੂੰ ਨਹੀਂ ਪਤਾ ਹਾਦੇ
ਮੈਂ ਖਾਵਾਂ ਦਾ, ਮੈਂ ਕਿੱਥੋਂ ਖਾਵਾਂਦਾ?
ਹਾਤਾ ਕਿੱਲੇ ਆਈ ਤੇ ਗਈ ਚਲੀ ਦਾਰਾਂ ਤੋਂ ਪਾਰ ਤੇਰੀ ਤੇ ਮੈਂ
ਮੇਰਾ ਬਾਲ ਬੱਚਾ ਕਿੱਥੋਂ ਖਾਵਾਂਦਾ? ਮੈਂ ਕਿੱਥੋਂ ਖਾਵਾਂ ਦਾ?
ਮੈਂ ਆਪ ਕਿਤੋਂ ਖਾਵਾਂ? ਮੇਰੀ ਬਾਰਡਰ ਤੋਂ ਗਈ ਚਲੀ।
ਇੰਜਣ ਵਿੱਚ ਬੰਬੀਆਂ ਚਲੀਆਂ ਗਈਆਂ, ਦੱਸੋ ਜੀ ਕੀ ਕਰੀਏ?
ਮੇਰੀ ਤੂੜੀ ਨਹੀਂ ਲੋਕਾਂ ਬਣ ਦਿੱਤੀ। ਹੁਣ ਮੈਨੂੰ ਤੂੜੀ ਦਵਾਓ, ਟਰਾਲੀ ਤੇ ਭਾਵੇਂ ਪੰਜ ਪੰਡਾਂ।
ਠੀਕ।
ਤੇ ਆਹ ਹਾਦੇ ਮੇਰੇ ਫੜੇ ਨੇ, ਹਾਦੇ ਅਬਲਾਸਰੇ ਨੇ, ਇਹ ਮੈਂਬਰ ਸਰਪੰਚ ਨੇ, ਪੀਕੀ ਦੇ ਨੇ।
ਨਹੀਂ ਲੱਗਦਾ ਮਾਤਾ ਰਾਸ਼ਨ ਦਾ ਲੋਕੀ ਗਲਤ ਵਰਤੋਂ ਕਰੀ ਜਾਂਦੇ ਆ।
ਆ ਬਹੁਤ ਗਲਤ ਕਰਦੇ ਨੇ।
ਠੀਕ ਹੈ।
ਹਾਂ, ਆਹਦੇ ਨੇ ਆਹ ਦੀ ਪੈੜੀ ਡਿੱਗ ਪਈ, ਉਹ ਹਾਦੇ ਬੰਦੇ ਲੁੜ ਗਏ। ਬੰਦਾ ਲੁੱਟਦੇ ਨੇ ਰਾਤ ਨੂੰ, ਭੱਜਦੇ ਕਿਉਂ ਨੇ ਬੇੜੀਆਂ ਲੈ ਤੇ
ਰਾ- ਝੂਠ ਮਾਰਦੇ ਆ ਮਤਲਬ।
ਵਰੇ ਝੂਠ ਮਾਰਦੇ ਨਾ, ਵੇੜ ਹਰ ਗੰਦਾ ਹੈ।
ਠੀਕ ਹੈ।
ਸਰਪੰਚਾਂ ਨੇ ਮੈਨੂੰ ਛਡਾ ਤੇ ਲਿਆ, ਫਲਾਣਾ ਘਰ ਢਮਕਾਣਾ ਕਰੇ ਤੇ ਕੋਈ ਕਹੋ ਕਰੇ।
ਨਹੀਂ ਲੱਗਦਾ ਕਿਉਂ ਹੈਗਾ ਮਾਤਾ? ਲੋਕੀ ਤਾਂ ਡੁੱਬੀ ਜਾਂਦੇ ਨੇ, ਮਸਾਂ ਤਾਂ ਲੋਕੀ ਮਦਦ ਕਰਨ ਆਉਂਦੇ ਨੇ, ਰਾਸ਼ਨ ਲੈ ਕੇ ਆਉਂਦੇ ਨੇ, ਫਿਰ ਝੂਠ।
ਹਾਂ, ਉਹ ਨਿਆਂਦੇ ਨੇ ਤੂੰ ਆਂਦੇ ਨਹੀਂ ਖਾਈ, ਰੱਜੋ ਨੂੰ ਨਾ ਦੇਈਏ।
ਅੱਛਾ, ਤੇਰਾ ਨਾਂ ਰੱਜੋ ਆ?
ਹਾਂ,
ਤੇ ਰੱਜੋ ਤੋਂ ਕਿਉਂ ਆ ਵੀ ਰੱਜੋ ਨੂੰ ਰੱਜ ਲੈਣ ਦਿਓ।
ਤੂੰ ਆਂਦੇ ਨੇ ਰੱਜੋ ਖਾ ਗਈ, ਪਿੰਡ ਹਾਰੇ ਨੂੰ ਢਾਹ ਕੇ ਜਾਵੇ ਦੀ।
ਅੱਛਾ।
ਤੇ ਮੈਂ ਤਾਂ ਆਖਾਂ ਵੀ ਆ ਪਿੰਡ ਹੀ ਆਵੇ ਤੂੰ ਸਾਰੀ ਢਾਹ ਲੱਗ ਜਾਵੇ।
ਨਹੀਂ
ਉਹ ਮਾਮੀ, ਮੇਰੀ ਤੇ ਸਾਰੀ ਗਈ ਚਲੀ ਜ਼ਮੀਨ, ਨਾ ਮੈਨੂੰ ਵਾਸਤਾ, ਮੈਨੂੰ ਨਾ ਦੁੱਖ ਦੇ।
ਤੇਰੀ ਤੇਰੀ ਗਈ।
ਹੋਰ ਕਿੰਦੀ ਗਈ ਆ? ਸਾਰੀ ਤਿੰਨ ਕਿੱਲੇ ਵਿੱਚ ਗਈ ਚਲੀ ਤੇ ਮੈਨੂੰ ਕਿਉਂ ਐਵੇਂ ਤੂੰ ਆਦੀ ਮਾਮੀ ਉਹਦੇ ਸਾਨੂੰ ਤੂੰ ਹਾਰਾ ਗਿਆ ਬੇੜਾ ਸਾਡਾ ਕਰਕੇ ਕਰਜ਼ਾ ਦੇਣਾ ਦਸ ਲੱਖ ਰੁਪਈਆ ਕੌਣ ਦੇਵੇਦਾ?
ਆਦੇ ਪੰਜੂ ਤੈਨੂੰ ਨਹੀਂ ਪਤਾ ਹਾਦੇ
ਮੈਂ ਖਾਵਾਂ ਦਾ, ਮੈਂ ਕਿੱਥੋਂ ਖਾਵਾਂਦਾ?
ਹਾਤਾ ਕਿੱਲੇ ਆਈ ਤੇ ਗਈ ਚਲੀ ਦਾਰਾਂ ਤੋਂ ਪਾਰ ਤੇਰੀ ਤੇ ਮੈਂ
ਮੇਰਾ ਬਾਲ ਬੱਚਾ ਕਿੱਥੋਂ ਖਾਵਾਂਦਾ? ਮੈਂ ਕਿੱਥੋਂ ਖਾਵਾਂ ਦਾ?
ਮੈਂ ਆਪ ਕਿਤੋਂ ਖਾਵਾਂ? ਮੇਰੀ ਬਾਰਡਰ ਤੋਂ ਗਈ ਚਲੀ।
ਇੰਜਣ ਵਿੱਚ ਬੰਬੀਆਂ ਚਲੀਆਂ ਗਈਆਂ, ਦੱਸੋ ਜੀ ਕੀ ਕਰੀਏ?
ਮੇਰੀ ਤੂੜੀ ਨਹੀਂ ਲੋਕਾਂ ਬਣ ਦਿੱਤੀ। ਹੁਣ ਮੈਨੂੰ ਤੂੜੀ ਦਵਾਓ, ਟਰਾਲੀ ਤੇ ਭਾਵੇਂ ਪੰਜ ਪੰਡਾਂ।
ਠੀਕ।
ਤੇ ਆਹ ਹਾਦੇ ਮੇਰੇ ਫੜੇ ਨੇ, ਹਾਦੇ ਅਬਲਾਸਰੇ ਨੇ, ਇਹ ਮੈਂਬਰ ਸਰਪੰਚ ਨੇ, ਪੀਕੀ ਦੇ ਨੇ।
ਸੋ ਇਹ ਸਨ ਬਜ਼ੁਰਗ ਮਾਤਾ ਜੀ ਉਸ ਪਿੰਡ ਦੇ ਨੇ। ਹਾਲਾਂਕਿ ਤੁਹਾਨੂੰ ਇਸ ਜਿੱਥੇ ਲੋਕਾਂ ਦੁੱਖਾਂ ਦੀ ਘੜੀ ਵੀ ਆ ਤਾਂ ਉੱਥੇ ਮਾਤਾ ਜੀ ਦੀ ਗੱਲਾਂ ਸੁਣ ਕੇ ਤੁਹਾਨੂੰ ਹੈਂ।
ਮੈਨੂੰ ਬਾਹਰ ਦਾ ਚੱਕਰ ਹੈਗਾ ਸੀ, ਮੈਂ ਤਾਂ ਢਿੱਲੀ ਰਹਿੰਦੀ ਤੇ ਮੈਂ ਇੰਨਾ ਗੱਲਾਂ ਬਣਾ ਦੇਣੀ ਨਹੀਂ ਆ ਵੀ ਮੈਨੂੰ ਬਾਹਰ ਦਾ ਚੱਕਰ ਹੈਗਾ ਸੀ, ਭੂਤ ਚਮੜਾ ਏ, ਉਹ ਨਿਕਲ ਗਿਆ ਏ।
ਅੱਛਾ, ਤੈਨੂੰ ਭੂਤ ਚੰਬੜਿਆ ਸੀ?
ਆ ਤੇ ਮੇਰੀ ਮਦਦ ਕਰੋ ਤੇ ਮੈਨੂੰ ਹਮਾਨ ਵਾਧੂ ਦਿਓ ਤੇ ਬੰਦਿਆਂ ਦੇ ਨਹੀਂ ਨੂੰ ਦੇਣਾ ਤੇ ਮਾੜਾ ਆਪਾਂ ਉਹਨਾਂ ਦੇ ਮਗਰ ਚੜ ਚੱਲਾ ਦੇ।
ਨਹੀਂ, ਹੜਾਂ ਹੁੜਾਂ 'ਚ ਭੂਤ ਨਹੀਂ ਭੱਜੇ, ਭੂਤ ਉੱਥੇ ਹੀ ਰਹਿ ਗਏ।
ਉਹ ਭੂਤ ਮੇਰੇ ਨਾਲ ਹੀ ਰਹਿੰਦਾ ਹੈ।
ਭੂਤ ਤੇਰੇ ਨਾਲ ਰਹਿੰਦਾ। ਠੀਕ ਹੈ, ਚੰਗਾ ਚੰਗਾ, ਓਕੇ ਮਾਤਾ।
ਅੱਛਾ, ਵੀਡੀਓ ਚੰਗਾ, ਠੀਕ ਹੈ।